ਹੋਰ ਕੀ ਹਾਲ ਚਾਲ ਸਾਰੇ ਵੀਰਾਂ ਦਾ? ਵੀਰ, ਪਿੰਡ ਸਠਿਆਲਾ, ਸਠਿਆਲੇ ਤੋਂ ਸਟਾਰਟਿੰਗ ਹੋ ਗਏ ਤੇ ਬਾਬਾ ਬਕਾਲਾ ਸਾਹਿਬ ਜਾਂਦਿਆਂ ਰੋਡ, ਅਸੀਂ ਬਟਾਲੇ ਤੋਂ ਤੇ ਸਠਿਆਲੇ ਨੂੰ ਜਾਂਦੇ ਹਾਂ।
ਸਠਿਆਲਾ ਪਿੰਡ ਕਦੇ ਸ ਬਾਬਾ ਸਾਹਿਬ ਪਹੁੰਚਣ ਦੀ ਵਾਹਿਗੁਰੂ।
ਆਹ ਦੁਕਾਨ ਅੱਡਾ ਆ ਗਿਆ ਸਠਿਆਲੇ ਦਾ, ਪਿੰਡ ਦਾ। ਤੇ ਬਈ ਆਹ ਟੈਕਸੀਆਂ ਖਲੋਤੀਆਂ, ਠੀਕ ਆ ਭਾਈ। ਇੱਥੋਂ ਆਪਾਂ ਪਹੁੰਚਣਾ ਸਰਕਾਰੀ ਹਾਈ ਸਕੂਲ ਸਠਿਆਲਾ, ਠੀਕ ਆ ਬਾਈ।
ਉਹ ਕਿਹੜੇ ਭੀਰੇ ਦਾ ਮੁੰਡਾ ਸੀ ਉਹ ਕੱਲ ਰਾਤੀ?
ਤੇ ਅੱਗੇ ਤੋਂ ਅੱਗੇ ਟੂਰਨਾਮੈਂਟ ਹੁੰਦਾ ਆ, H D F C bank ਆ, ਠੀਕ ਹੈ ਜੀ। ਆਹ ਕਬਾੜੀਆਂ ਦਾ ਇੱਥੇ ਟਰੈਕਟਰਾਂ ਦੀ ਟਰੈਕਟਰ ਵਿਕਦੇ ਆ, ਠੀਕ ਹੈ ਜੀ। ਤੇ ਇੱਥੇ ਗਰਾਊਂਡ 'ਤੇ ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ ਸੀ, ਠੀਕ ਹੈ ਬਾਈ।
ਜਾਂਦਾ ਹੀ ਉਹ।
ਤੇ ਵੀ ਬਹੁਤ ਟੂਰਨਾਮੈਂਟ ਹੁੰਦਾ ਵਾ, ਠੀਕ ਹੈ ਜੀ। ਤੇ ਇੱਥੇ ਅੱਗੇ ਬਿਜਲੀ ਘਰ ਆ ਗਿਆ, ਬਿਜਲੀ ਘਰ ਆ ਸਠਿਆਲੇ ਦਾ। ਤੇ ਵੀਰ ਜੀ, ਅੱਗੇ ਸਠਿਆਲਾ ਕਾਲਜ ਆ, ਸਠਿਆਲੇ ਆ ਪੁਲ, ਠੀਕ ਹੈ, ਜਿੱਥੇ ਪੁਲ ਬਣਦਾ ਬਾਈ।
ਦੇਖੋ ਸਠਿਆਲਾ,
ਆ ਇੱਥੇ ਨਾ ਆ ਪੁਲ ਬਣ ਰਿਹਾ ਸਠਿਆਲਾ ਕਾਲਜ ਦਾ, ਠੀਕ ਆ।
ਸਠਿਆਲਾ ਕਾਲਜ ਹੈ।
ਸਠਿਆਲੇ ਆਪਾਂ ਕਾਲਜ ਪਹੁੰਚ ਗਏ ਆ, ਠੀਕ ਆ।
ਇੱਥੋਂ ਸਟਾਰਟਿੰਗ ਹੁੰਦਾ ਜੀ ਸਠਿਆਲਾ।
ਆਹ ਦੁਕਾਨਾਂ ਸਠਿਆਲਾ ਕਾਲਜ ਦੀਆਂ, ਇਹ ਪ੍ਰਾਈਵੇਟ 'ਚ ਸਰਕਾਰੀ ਥਾਂ 'ਚ ਬਣੀਆਂ ਦੁਕਾਨਾਂ, ਠੀਕ ਹੈ ਜੀ। ਜਿੱਥੇ ਪੁਲ ਸਟਾਰਟਿੰਗ ਹੁੰਦਾ ਬਟਾਲੇ ਨੂੰ ਜਾਂਦਾ। ਆਹ ਦਾਣਾ ਮੰਡੀ ਆ ਬਾਈ, ਠੀਕ ਆ। ਇਹ ਦਾਣਾ ਮੰਡੀ ਸਠਿਆਲੇ ਦੀ ਆ ਬਾਈ।
ਇਹ ਮੰਡੀ ਸਠਿਆਲੇ ਦੀ ਬਈ।
ਇੱਥੇ ਦੂਜਾ ਬਾਬਾ ਜੋ ਅਨੰਦਪੁਰ ਦਾ ਮੇਲਾ ਹੁੰਦਾ, ਇੱਥੇ ਲੰਗਰ ਬਹੁਤ ਭਾਰੀ ਲੱਗਦਾ। ਪਿੰਡ ਖਾਨਪੁਰ ਆਏ ਬਹੁਤ ਲੰਗਰ ਲਾਉਂਦੇ ਆ, ਹਰ ਹਰ ਸਾਲ ਲੰਗਰ ਲੱਗਦਾ ਬਾਈ। ਚਲੋ ਲੰਘਦਾ ਨਾ ਬਾਈ ਬਾਬਾ ਜੀ ਦਾ ਮੇਲਾ ਅਨੰਦਪੁਰ ਸਾਹਿਬ, ਦੂਜਾ ਜੋ ਹੁੰਦੇ ਆ, ਕੀ ਨਾਂ ਲੈਂਦੇ ਆ, ਹੋਲਾ ਮਹੱਲਾ ਹੁੰਦਾ, ਹੋਲੇ ਮਹੱਲੇ 'ਤੇ ਲੱਗਦਾ ਲੰਗਰ ਇਹ ਇੱਥੇ, ਠੀਕ ਹੈ ਜੀ। ਇੱਥੋਂ ਫਿਰ ਘੁੰਮ ਕੇ ਅਸੀਂ ਸਠਿਆਲੇ ਕਾਲਜ ਦੇ ਗਾਂਹ, ਉਹ ਸਠਿਆਲਾ ਕਾਲਜ ਆ ਅੱਗੇ। ਸਠਿਆਲੇ ਕਾਲਜ ਨੂੰ ਆਹ ਸਠਿਆਲਾ ਕਾਲਜ ਆ ਗਿਆ, ਠੀਕ ਹੈ ਜੀ। ਇੱਥੋਂ ਬਾਕੀ ਆਹ ਬਹੁਤ ਵਧੀਆ ਯੂਨੀਵਰਸਿਟੀ ਕੈਂਪਸ ਬਣ ਗਿਆ, ਸਠਿਆਲਾ ਯੂਨੀਵਰਸਿਟੀ ਕੈਂਪਸ, ਗੁਰੂ ਨਾਨਕ ਦੇਵ ਯੂਨੀਵਰਸਿਟੀ ਨਾਲ ਹੋ ਗਿਆ ਅਟੈਚ।
ਚੱਲ ਆਹ ਆਪਣਾ ਸਠਿਆਲਾ ਕਾਲਜ ਹੈ।
ਬਾਕੀ ਇਹ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਨਾ ਬਾਈ। ਧੰਨਵਾਦ, ਮਿਹਰਬਾਨੀ, ਬਹੁਤ ਲਵ you, ਬਹੁਤ ਵੀ ਮਿਹਰਬਾਨੀ, ਧੰਨਵਾਦ, ਓਕੇ।